ਇਸ ਵਕਤ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਇਹਨਾਂ ਮਾਸੂਮ ਬੱਚਿਆਂ ਦੇ ਨਾਲ ਇਸ ਕਰਕੇ ਆ ਕਿਉਂਕਿ ਜਿਹੜੇ ਕੈਂਪ 'ਚ ਅਸੀਂ ਖੜੇ ਆ, ਇਹ ਬਹਾਲ ਸਹਾਇਤਾ ਕੇਂਦਰ ਹੈ ਔਰ ਪੰਜਾਬ ਸਰਕਾਰ ਵੱਲੋਂ ਪਿਛਲੇ ਪੰਜ ਸਾਲਾਂ ਤੋਂ ਹਰ ਸਾਲ ਸ਼ਹੀਦੀ ਸਭਾ ਦੇ ਉੱਤੇ ਇਹਨਾਂ ਬੱਚਿਆਂ ਨੂੰ ਸੇਧ ਦੇਣ ਦੇ ਲਈ ਪੇਂਟਿੰਗ ਮੁਹੱਈਆ ਵੀ ਕਰਵਾਈ ਜਾਂਦੇ ਨੇ, ਰੰਗ ਮੁਹੱਈਆ ਕਰਾਏ ਜਾਂਦੇ ਨੇ, ਤਾਂ ਕਿ ਬੱਚੇ ਆਪਣੀ ਆਪਣੀ ਕਲਾ ਦੇ ਨਾਲ ਸਾਹਿਬਜ਼ਾਦਿਆਂ ਦੀ ਤਸਵੀਰ ਨੂੰ ਵਾਹ ਸਕਣ ਜਿਵੇਂ ਉਹਨਾਂ ਦੇ ਜ਼ਿਹਨ ਦੇ ਵਿੱਚ ਹੈ। ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਨੇ ਉਹ ਇਸ ਪੇਂਟਿੰਗ ਬਣਾਉਣ ਦੇ ਵਿੱਚ ਲੱਗੇ ਹੋਏ ਨੇ। ਅਸੀਂ ਬੱਚਿਆਂ ਨਾਲ ਵੀ ਗੱਲ ਕਰਾਂਗੇ ਔਰ ਜ਼ਿਲ੍ਹਾ ਬਾਲ ਅਫਸਰ ਫਤਿਹਗੜ੍ਹ ਸਾਹਿਬ ਹਰਭਜਨ ਸਿੰਘ ਦੀ ਅਗਵਾਈ ਦੇ ਵਿੱਚ ਇਹ ਕੈਂਪ ਲੱਗਿਆ ਹੋਇਆ ਹੈ। ਉਹ ਸਨਮਾਨ ਵੀ ਕਰ ਰਹੇ ਨੇ ਬੱਚੀ ਦਾ, ਜਿਨ੍ਹਾਂ ਨੇ ਇੱਕ ਪੇਂਟਿੰਗ ਖੂਬਸੂਰਤ ਬਣਾਈ ਹੈ ਔਰ ਜਿੰਨੀ ਕੁ ਸਮਝ ਹੈ ਬੱਚਿਆਂ ਦੀ, ਉਸ ਹਿਸਾਬ ਦੇ ਨਾਲ ਚੰਗੀ ਛਾਪ ਪੈ ਜਾਵੇ ਦਿਮਾਗ ਦੇ ਉੱਤੇ। ਉਹਨਾਂ ਦੇ ਮਾਪੇ ਤੇ ਨਾਲ ਹੀ ਜਿਹੜੇ ਬਾਲ ਸਿੱਖਿਆ ਅਫਸਰ ਨੇ, ਉਹ ਵੀ ਖੜੇ ਨੇ, ਸਨਮਾਨ ਕਰ ਰਹੇ ਨੇ। ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਹਰਭਜਨ ਸਿੰਘ ਜੀ, ਬੜਾ ਚੰਗਾ ਤੇ ਨੇਕ ਉਪਰਾਲਾ ਹੈ, ਬੱਚੀ ਨੂੰ ਸਨਮਾਨਿਤ ਵੀ ਕੀਤਾ ਗਿਆ। ਕਦੋਂ ਤੋਂ ਚੱਲ ਰਿਹਾ ਪ੍ਰੋਗਰਾਮ?
ਇਹ ਜੀ ਸਾਡਾ ਬਾਲ ਸਹਾਇਤਾ ਕੇਂਦਰ ਅਸੀਂ ਪਿਛਲੇ ਪੰਜ ਸਾਲਾਂ ਤੋਂ ਇੱਥੇ ਚਲਾ ਰਹੇ ਹਾਂ।
ਜੀ।
ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਕਿਸੇ ਵੀ ਭੀੜ ਤੇ ਇਕੱਠ ਵਾਲੀ ਜਗ੍ਹਾ ਦੇ ਉੱਤੇ ਬੱਚਿਆਂ ਦੀ ਸੁਰੱਖਿਆ ਲਈ, ਉਹਨਾਂ ਨੂੰ ਸਹੂਲਤਾਂ ਦੇਣ ਲਈ ਅਸੀਂ ਇਹ ਜਿਹੜਾ ਹੈਗਾ ਬਾਲ ਸਹਾਇਤਾ ਕੇਂਦਰ ਸ਼ੁਰੂ ਕਰਦੇ ਹਾਂ।
ਜੀ ਜੀ
ਤੇ ਜਿਵੇਂ ਹੁਣ ਆਪਾਂ ਜਾਣਦੇ ਹਾਂ ਕਿ ਵੀਰ ਬਾਲ ਦਿਵਸ ਜਿਹੜਾ ਛੱਬੀ ਦਸੰਬਰ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਵੱਲੋਂ ਜਿਹੜਾ ਘੋਸ਼ਿਤ ਕੀਤਾ ਗਿਆ, ਉਸ ਦੇ ਚੱਲਦਿਆਂ ਅਸੀਂ ਇੱਕ ਪੇਂਟਿੰਗ ਕੰਪੀਟੀਸ਼ਨ ਇੱਥੇ ਰੱਖਿਆ ਸੀ।
ਜੀ ਜੀ ਤੁਸੀਂ ਹੁਣੇ ਹੁਣੇ ਬੱਚੀ ਨੂੰ ਵੀ ਸਨਮਾਨਿਤ ਕੀਤਾ ਹੈ, ਸਨਮਾਨ ਵਜੋਂ ਕੀ ਕੀ ਦਿੰਦੇ ਹੋ ਬੱਚਿਆਂ ਨੂੰ?
ਸਨਮਾਨ ਵਜੋਂ ਜਿਹੜਾ ਬੱਚਾ ਪਾਰਟਿਸਿਪੇਟ ਕਰਦਾ, ਅਸੀਂ ਉਹਨੂੰ ਇੱਕ ਟੀ-ਸ਼ਰਟ ਦੇ ਰਹੇ ਹਾਂ, ਜੇ ਟੀ-ਸ਼ਰਟ ਦੇ ਰਹੇ ਹਾਂ ਪੰਜਾਬ ਸਰਕਾਰ ਵੱਲੋਂ, ਤੇ ਦੂਜਾ ਇੱਕ ਜਿਹੜਾ ਆਊਟਸਟੈਂਡਿੰਗ ਬੱਚੇ ਨੇ ਉਹਨਾਂ ਨੂੰ ਫਿਰ ਡੀਸੀ ਸਾਹਿਬ ਵੱਲੋਂ ਸਰਟੀਫਿਕੇਟ, ਜਿਹੜੀ ਬਹੁਤ ਵਧੀਆ ਕਲਾਕਾਰੀ ਪੇਂਟਿੰਗ ਬੱਚਾ ਕਰ ਰਿਹਾ ਉਹਨੂੰ ਇੱਕ ਸਰਟੀਫਿਕੇਟ ਵੀ ਦੇ ਰਹੇ ਹਾਂ ਅਸੀਂ।
ਜਿਹੜੀ ਇਹ ਟੀ ਜੀ ਜੀ ਜੀ। ਤਾਂ ਤੁਸੀਂ ਇਹ ਬੱਚੀ ਦੇ ਨਾਲ ਆਏ ਹੋ ਜੀ, ਤਾਂ ਕਿਵੇਂ ਮਹਿਸੂਸ ਹੋ ਰਿਹਾ ਇੱਥੇ ਆ ਕੇ ਇਸ ਤਰ੍ਹਾਂ ਦੀ ਸੇਧ ਬੱਚਿਆਂ ਨੂੰ ਦਿੱਤੀ ਜਾ ਰਹੀ?
ਹਾਂਜੀ। ਬਹੁਤ ਆਨੰਦ ਆਉਂਦਾ ਜੀ।
ਕਿੱਥੋਂ ਆਏ ਹੋ ਤੁਸੀਂ?
ਜ਼ਿਲ੍ਹਾ ਫਿਰੋਜ਼ਪੁਰ ਤੋਂ ਜੀ, ਭੰਗਾਲੀ ਪਿੰਡ ਤੋਂ। ਹਾਂਜੀ ਹਾਂਜੀ।
ਜੀ ਜੀ, ਤਾਂ ਫਿਰੋਜ਼ਪੁਰ ਤੋਂ ਆਏ ਨੇ। ਬੱਚਿਆਂ ਦੇ ਮਾਪੇ ਵੀ ਮਾਣ ਮਹਿਸੂਸ ਕਰ ਰਹੇ ਨੇ, ਛੋਟੇ ਛੋਟੇ ਬੱਚੇ ਵੀ ਪੇਂਟਿੰਗ ਬਣਾ ਰਹੇ ਨੇ ਔਰ ਜ਼ਿਲ੍ਹਾ ਸਿੱਖਿਆ ਅਫਸਰ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤੇ ਇੱਧਰ ਜਿਹੜੇ ਬੱਚੇ ਬੈਠੇ ਇਹਨਾਂ ਨਾਲ ਵੀ ਗੱਲ ਕਰਾਂਗੇ ਕਿਵੇਂ ਸੋਹਣੀਆਂ ਸੋਹਣੀਆਂ ਪੇਂਟਿੰਗ ਬਣਾਈਆਂ ਜਾ ਰਹੀਆਂ ਨੇ ਬੱਚਿਆਂ ਦੀ ਸਮਝ ਦੇ ਮੁਤਾਬਕ ਜਿਵੇਂ ਵੀ, ਔਰ ਨਾਲ ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਕਿ ਕਿਹੜੇ ਢੰਗ ਦੇ ਨਾਲ ਇਹ ਪੇਂਟਿੰਗ ਕਰਵਾਈ ਜਾਵੇ। ਇਸ ਵਕਤ ਜਿਹੜੇ ਮੁਲਾਜ਼ਮ ਨੇ, ਜਿਹੜੇ ਸਹਾਇਤਾ ਕਰ ਰਹੇ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਨੇ। ਮੈਮ, ਤੁਸੀਂ ਕਦੋਂ ਤੋਂ ਸੇਵਾ ਨਿਭਾ ਰਹੇ ਹੋ ਇਹ ਵਾਲੀ?
ਸਰ, ਸਾਡਾ ਜਿਹੜਾ ਆਫਿਸ ਹੈਗਾ ਦੋ ਹਜ਼ਾਰ ਚੌਦਾਂ ਤੋਂ ਫਤਿਹਗੜ੍ਹ ਸਾਹਿਬ 'ਚ ਹੈ ਤੇ ਅਸੀਂ ਦੋ ਹਜ਼ਾਰ ਸਤਾਰਾਂ ਤੋਂ ਇਹ ਸਟਾਲ ਲਗਾ ਰਹੇ ਹਾਂ, ਚਾਈਲਡ ਫਰੈਂਡਲੀ ਕਾਰਨਰ। ਤੇ ਇਹਦੇ ਵਿੱਚ ਕੀ ਹੈ, ਅਸੀਂ ਹਰ ਸਾਲ ਬਹੁਤ ਸਾਰੇ ਬੱਚੇ ਹੈਗੇ, ਹਰਪ੍ਰੀਤ ਮਾੜਾ ਜਿਹਾ। ਅਸੀਂ ਹਰ ਸਾਲ ਇੱਥੇ ਜਿਹੜੇ ਬੱਚੇ ਗੁੰਮ ਜਾਂਦੇ ਆ ਜਾਂ ਗੁੰਮੇ ਹੋਏ ਬੱਚੇ ਸਾਨੂੰ ਮਿਲਦੇ ਆ, ਅਸੀਂ ਉਹਨਾਂ ਦੇ ਮਾਪਿਆਂ ਨਾਲ ਉਹਨਾਂ ਨੂੰ ਮਿਲਾਉਂਦੇ ਹੈਗੇ ਆ।
ਜੀ ਜੀ ਜੀ
ਉਸ ਤੋਂ ਬਾਅਦ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਬੱਚੇ ਗੁੰਮ, ਮਤਲਬ ਉਹਨਾਂ ਦਾ ਨੰਬਰ ਹੈ, ਫੋਨ ਨੰਬਰ ਹੱਥ ਤੇ ਲਿਖ ਰਹੇ ਹਾਂ ਤੇ ਪਿਛਲੇ ਸਾਲ ਤੋਂ ਜਿਵੇਂ ਆਪਾਂ ਨੇ ਪਤਾ ਹੈ ਕਿ ਜਿਵੇਂ ਅ, ਛੱਬੀ ਦਸੰਬਰ ਹੈਗਾ, ਉਸ ਨੂੰ ਵੀਰ ਬਾਲ ਦਿਵਸ ਘੋਸ਼ਿਤ ਕੀਤਾ ਹੈ, ਤਾਂ ਉਸ ਮੌਕੇ ਤੇ ਅਸੀਂ ਇੱਥੇ ਪੇਂਟਿੰਗ ਕੰਪੀਟੀਸ਼ਨ ਤੇ ਸਲੋਗਨ ਰਾਈਟਿੰਗ ਕੰਪੀਟੀਸ਼ਨ ਕਰਾ ਰਹੇ ਹਾਂ।
ਜੀ ਜੀ ਜੀ। ਅੱਜ ਕੱਲ ਵੈਸੇ ਇੱਕ ਪ੍ਰਚਾਰ ਜਿਹਾ ਕੀਤਾ ਜਾਂਦਾ ਕਿ ਬੱਚੇ ਨਾ ਦੂਰ ਹੋ ਰਹੇ ਆਪਣੇ ਇਤਿਹਾਸ ਤੋਂ, ਪਿਛੋਕੜ ਤੋਂ। ਤੁਹਾਨੂੰ ਇੱਥੇ ਕੈਂਪ ਲਾ ਕੇ ਗੱਲ ਮਹਿਸੂਸ ਹੋਈ ਕਿ ਇਹ ਗੱਲ ਝੂਠੀ ਨਜ਼ਰ ਆਉਂਦੀ ਹੈ, ਕਿਉਂਕਿ ਬੱਚਿਆਂ ਵਿੱਚ ਚਾਅ ਬਹੁਤ ਦੇਖਿਆ ਜਾ ਰਿਹਾ?
ਅਸੀਂ ਪਿਛਲੇ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਬਹੁਤ ਘੱਟ ਹੈ, ਬਟ ਪਿਛਲੇ ਇੱਕ ਦੋ ਸਾਲਾਂ 'ਚ ਬਹੁਤ ਜ਼ਿਆਦਾ ਬੱਚੇ ਪਾਰਟਿਸਪੇਟ ਕਰਦੇ ਨੇ। ਤੁਸੀਂ ਦੇਖੋ, ਸਿੱਖੀ ਦੇ ਉੱਤੇ ਪੇਂਟਿੰਗਸ ਕਰ ਰਹੇ ਹੈ।
ਜੀ
ਤੇ ਅਗਰ ਅਸੀਂ ਮੋਬਾਈਲ ਦੀ ਗੱਲ ਕਰਦੇ ਹਾਂ ਤਾਂ ਬੱਚੇ ਖੁਦ ਕਹਿੰਦੇ ਕਿ ਅਸੀਂ ਮੋਬਾਈਲ ਤੋਂ ਦੂਰ ਹੋਣਾ ਚਾਹੁੰਦੇ ਹਾਂ। ਪੇਰੈਂਟਸ ਆਉਂਦੇ ਆ ਸਾਡੇ ਕੋਲ ਇੱਥੇ ਬੱਚਿਆਂ ਨੂੰ ਲੈ ਕੇ ਕਿ ਕਾਉਂਸਲਿੰਗ ਕਰੋ ਕਿ ਵੱਧ ਤੋਂ ਵੱਧ ਇਹ ਬੱਚੇ ਪੜ੍ਹਾਈ ਵੱਲ, ਪੇਰੈਂਟਸ ਵੱਲ ਜ਼ਿਆਦਾ ਹੋਣ, ਤਾਂ ਬੱਚਿਆਂ 'ਚ ਵੀ ਬਹੁਤ ਫਰਕ ਪੈ ਰਿਹਾ ਹੈ।
ਜੀ ਜੀ ਜੀ।
ਹਾਂਜੀ।
ਤਾਂ ਜਿਹੜੇ ਇੱਥੇ ਬੱਚੇ ਹੁਣ ਆਏ ਆ, ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਬੱਚੇ ਕਿਵੇਂ ਆਪਣੇ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਨੇ। ਸਾਰੇ ਮਾਪੇ ਆ ਜਿਹੜੇ ਉਹ ਵੀ ਚਾਅ ਨਾਲ ਇੱਥੇ ਆਉਂਦੇ ਨੇ। ਇੱਧਰ ਜਿਹੜੇ ਬੱਚੇ ਨੇ ਉਹਨਾਂ ਤੋਂ ਵੀ ਪੁੱਛਦੇ ਆ ਕਿੱਥੋਂ ਕਿੱਥੋਂ ਆਏ ਨੇ। ਬੱਚੇ, ਤੁਸੀਂ ਕਿੱਥੋਂ ਆਏ ਹੋ?
ਅਸੀਂ ਜੋਤੀ ਸਰੂਪ ਸਾਹਿਬ ਤੋਂ ਜੀ।
ਜੀ, ਫਤਿਹਗੜ੍ਹ ਸਾਹਿਬ ਤੋਂ ਹੀ ਹੋ। ਤਾਂ ਇੱਥੇ ਆ ਕੇ ਪੇਂਟਿੰਗ ਬਣਾ ਕੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਵਧੀਆ ਜੀ।
ਅੱਛਾ, ਸਾਹਿਬਜ਼ਾਦਿਆਂ ਬਾਰੇ ਤੁਸੀਂ ਜਿਹੜੀ ਇਹ ਬੜੀ ਸੋਹਣੀ ਪੇਂਟਿੰਗ ਹੁਣ ਤੱਕ ਬਣਾਈ ਹੈ, ਇਹਨਾਂ ਬਾਰੇ ਕੋਈ ਸ਼ਬਦ ਤੁਹਾਨੂੰ ਜਾਂ ਕਵਿਤਾ ਤੁਸੀਂ ਕੁਝ ਗਾਉਣਾ ਚਾਹੋ ਤਾਂ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
ਕਰੋ ਪਰਵਾਨ ਸ਼ਾਹ ਵੇ ਹੱਥ ਜੋੜ ਫਤਿਆ,
ਥੋੜਾ ਉੱਚੀ ਬੋਲੋ ਬੇਟਾ।
ਕਰੋ ਪਰਵਾਨ ਸ਼ਾਹ ਦੀ ਹੱਥ ਜੋੜ ਫਤਿਆ, ਦੱਸਣੇ ਦੀ ਲੋੜ ਨਹੀਂ ਉਹ ਸਾਰਿਆਂ ਨੂੰ ਪਤਿਆ। ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ, ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ। ਕੁੜਦੇ ਚਮਾਰਾਂ ਸੱਜ ਜੂਨੇ ਚੰਦ ਚੰਦ ਨਾਲ, ਕਦੇ ਮੱਠਾ ਕੰਧ ਨਾਲ, ਕਦੇ ਸਰਹੰਦ ਨਾਲ। ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ ਆਨੰਦ ਨਾਲ, ਕਦੇ ਮੱਠਾ ਕੰਧ ਨਾਲ, ਕਦੇ ਸਰਹੰਦ ਨਾਲ। ਜੰਗਲਾਂ 'ਚ ਪਿਆ ਦੇਖੋ ਬਾਦਸ਼ਾਹ ਆਨੰਦ ਨਾਲ। ਹੋ। ਕੀ ਸੀ?
ਚਲੋ, ਬਹੁਤ ਬੱਚਾ ਥੋੜਾ ਜਿਹਾ ਕੈਮਰੇ ਸਾਹਮਣੇ ਨਰਵਸ ਹੋ ਗਿਆ, ਪਰ ਇਹਨਾਂ ਦੇ ਮਨ ਵਿੱਚ ਜਿਹੜੇ ਵਿਚਾਰ ਨੇ ਜਾਂ ਇਸ ਤਰ੍ਹਾਂ ਦਾ ਪ੍ਰੋਗਰਾਮ ਜਦੋਂ ਉਲੀਕਿਆ ਜਾਏਗਾ ਤਾਂ ਬਹੁਤ ਚੰਗਾ ਲੱਗਦਾ ਹੈ। ਇੱਧਰ ਵੀ ਜਿਹੜਾ ਸਨਮਾਨ ਕੀਤਾ ਗਿਆ ਇੱਕ ਬੱਚੇ ਨੂੰ, ਇਹਨਾਂ ਨੇ ਪੇਂਟਿੰਗ ਬਣਾਈ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਸਾਰੇ ਮਾਪੇ ਵੀ ਇੱਥੇ ਬੈਠੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਨਾਲ ਇੱਥੇ ਲੈ ਕੇ ਆਏ ਨੇ। ਇਹ ਜਿਹੜੀਆਂ ਤਸਵੀਰਾਂ ਲੱਗੀਆਂ ਨੇ, ਬਾਲ ਵਿਆਹ ਕਾਨੂੰਨੀ ਅਪਰਾਧ ਹੈ, ਇਸ ਤਰ੍ਹਾਂ ਦੀ ਸਿੱਖਿਆ ਵੀ ਦਿੱਤੀ ਜਾ ਰਹੀ ਹੈ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਫਤਿਹਗੜ੍ਹ ਸਾਹਿਬ ਦੇ ਵੱਲੋਂ। ਕੋਈ ਵੀ ਬੱਚਾ ਗਵਾਚਣ 'ਚ ਜਾਂ ਲੱਭਣ ਦੀ ਸਥਿਤੀ ਵਿੱਚ ਸੰਪਰਕ ਇਹਨਾਂ ਨਾਲ ਕੀਤਾ ਜਾ ਸਕਦਾ, ਕਿਉਂਕਿ ਸੰਗਤ ਬਹੁਤ ਦੂਰ ਦਰਾਡਿਓਂ ਚੱਲ ਕੇ ਆਈ ਹੈ। ਤੇ ਚਾਈਲਡ ਹੈਲਪਲਾਈਨ ਨੰਬਰ ਵੀ ਦਿੱਤਾ ਹੋਇਆ ਕਿ ਇਸ ਸ਼ਹੀਦੀ ਸਭਾ ਦੇ ਦੌਰਾਨ ਵੀ ਕੋਈ ਬੱਚਾ ਗਵਾਚਦਾ ਹੈ ਜਾਂ ਤੁਹਾਡੇ ਪਰਿਵਾਰ ਤੋਂ ਅਲੱਗ ਹੁੰਦਾ ਤੇ ਇਹਨਾਂ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੱਕ ਪਹੁੰਚ ਕਰ ਸਕਦੇ ਹੋ। ਤਾਂ ਜਿਹੜੇ ਇੱਥੇ ਹੋਰ ਵੀ ਮਾਪੇ ਆਏ ਨੇ, ਬੱਚੇ ਆਏ ਨੇ, ਉਹ ਸਾਰੇ ਉਤਸ਼ਾਹ ਦੇ ਵਿੱਚ ਦਿਖ ਰਹੇ ਨੇ, ਕਿਉਂਕਿ ਸਾਰੇ ਸਟਾਲ ਦੇ ਵਿੱਚ ਵੀ ਦੇਖ ਸਕਦੇ ਹੋ ਇਸ ਪਾਸੇ ਕਿ ਛੋਟੇ-ਛੋਟੇ ਬੱਚਿਆਂ ਦੇ ਨਾਲ ਮਾਪੇ ਇੱਥੇ ਦੇਖਣਾ ਚਾਹੁੰਦੇ ਨੇ ਕਿ ਇੱਥੇ ਕੀ ਦੱਸਿਆ ਜਾ ਰਿਹਾ। ਤਾਂ ਇੱਕ ਚੰਗਾ ਉਪਰਾਲਾ ਇਸ ਨੂੰ ਕਹਿ ਸਕਦੇ ਹਾਂ ਇਸ ਕਰਕੇ, ਕਿਉਂਕਿ ਸਿੱਖਿਆ ਜਿਹੜੀ ਆ ਉਹ ਬੱਚਿਆਂ ਨੂੰ ਕਿਵੇਂ ਕਿਹੜੀ-ਕਿਹੜੀ ਗੱਲ ਤੋਂ ਬਚਣਾ ਚਾਹੀਦਾ ਤੇ ਕਿਵੇਂ ਇਹ ਸਾਰੀਆਂ ਸਿੱਖਿਆਵਾਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ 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 ਕਿਵੇਂ
ਬੱਚਿਆਂ ਦੇ ਹੱਥਾਂ ਇਹ ਇਹ ਜਦੋਂ ਛੋਟੇ ਬੱਚੇ ਜਿਹੜੇ ਅਸੀਂ ਦੇਖਦੇ ਆ ਨਾ ਕਿ ਮਾਂ-ਬਾਪ ਦੇ ਨਾਲ ਤੁਰ ਕੇ ਜਾ ਰਹੇ ਨੇ, ਜਾਂ ਅਸੀਂ ਫਿਰ ਉਹਨਾਂ ਦੇ ਹੱਥਾਂ ਤੇ ਉਹਨਾਂ ਦੇ ਪੇਰੈਂਟਸ ਦੇ ਮੋਬਾਈਲ ਨੰਬਰ ਲਿਖ ਦਿੰਦੇ ਆ, ਕਿਉਂਕਿ ਕਈ ਵਾਰੀ ਜਦੋਂ ਬੱਚੇ ਖੋ ਜਾਂਦੇ ਨੇ ਤਾਂ ਫਿਰ ਉਹ ਕੋਈ ਵੀ ਦੇਖ ਕੇ ਉਹਨਾਂ ਦੇ ਪੇਰੈਂਟਸ ਨਾਲ ਕੰਟੈਕਟ ਕਰਦਾ ਨੇ।
ਜੀ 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 ਇਹ ਬਹੁਤ ਚੰਗੀ ਇੱਕ ਉਹ ਆ ਵਿਉਂਤ।
ਹਾਂਜੀ, ਬਿਲਕੁਲ ਜੀ। ਪਿਛਲੇ ਪੰਜ ਸਾਲਾਂ 'ਚ ਅਸੀਂ ਇਹ ਦੇਖਿਆ ਕਿ ਇਹਦੇ ਨਾਲ ਬੱਚੇ ਗੁਆਚਣ ਵਾਲੀਆਂ ਘਟਨਾਵਾਂ ਬਹੁਤ ਘੱਟ ਗਈਆਂ।
ਹੂੰ
ਅੱਜ ਵੀ ਸਾਨੂੰ ਕੋਈ ਬੱਚਾ ਰਿਪੋਰਟ ਨਹੀਂ ਹੋਇਆ ਤੇ ਕੱਲ ਵੀ ਕੋਈ ਬੱਚਾ ਰਿਪੋਰਟ ਨਹੀਂ ਹੋਇਆ।
ਜੀ
ਸੋ ਇਸ ਤੋਂ ਇਹ ਜਾਪਦਾ ਕਿ ਹੁਣ ਪੇਰੈਂਟਸ ਸਾਡੇ ਕੋਲ ਆਪਣੇ ਆਪ ਆਉਂਦੇ ਨੇ ਕਿ ਸਾਡੇ ਬੱਚਿਆਂ ਦੇ ਹੱਥਾਂ ਤੇ ਉਹਨਾਂ ਦੇ ਕੰਟੈਕਟ ਲਿਖੋ।
ਹੂੰ ਅਸੀਂ ਮਾਪਿਆਂ ਨਾਲ ਗੱਲ ਵੀ ਕਰ ਲੈਂਦੇ ਆ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ ਜੀ?
ਲੋਕਲ ਤੋਂ ਹੀ।
ਅੱਛਾ, ਤੇ ਇਹ ਇਹ ਜਿਹੜੀ ਇਸ ਵਿਉਂਤ ਬਣਾਈ ਗਈ ਹੈ ਕਿ ਬੱਚਾ ਕਿਤੇ ਗਲਤੀ ਨਾਲ ਵੀ ਗੁੰਮ ਹੋ ਜਾਵੇ ਤਾਂ ਸੌਖਾ ਹੋ ਜਾਂਦਾ ਲੱਭਣਾ, ਕਿਵੇਂ ਲੱਗਿਆ ਤੁਹਾਨੂੰ ਇਹ ਉਪਰਾਲਾ?
ਬਹੁਤ ਵਧੀਆ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ ਜੀ?
ਹਾਂਜੀ। ਫਤਿਹਗੜ੍ਹ ਸਾਹਿਬ ਤੋਂ ਹੀ।
ਜੀ, ਤਾਂ ਕਿਵੇਂ ਲੱਗਿਆ ਜੀ ਤੁਹਾਨੂੰ ਇਹ ਕੈਂਪ ਜਿਹੜਾ ਲੱਗਿਆ?
ਵਧੀਆ ਲੱਗਿਆ ਜੀ।
ਜੀ, ਤੇ ਇਹਦੇ ਨਾਲ ਲੱਗਦਾ ਕਿ ਬੱਚਿਆਂ ਨੂੰ ਜਿਹੜੀ ਸਿੱਖਿਆ ਦਿੱਤੀ ਜਾਣੀ ਹੈ ਵਧੀਆ ਗੱਲ ਹੈ।
ਹਾਂਜੀ। ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਸੰਗਤ ਨੂੰ? ਤੁਸੀਂ ਦੇਖ ਸਕਦੇ ਹੋ ਬਾਲ ਸਿੱਖਿਆ ਅਫਸਰ ਦੇ ਵੱਲੋਂ ਵੀ ਗੱਲਬਾਤ ਅਸੀਂ ਕੀਤੀ ਹੈ, ਬੱਚੇ ਵੀ ਲੱਗੇ ਹੋਏ ਆ ਇਸ ਪ੍ਰੋਗਰਾਮ ਦੇ ਵਿੱਚ। ਛੋਟੇ ਛੋਟੇ ਬੱਚਿਆਂ ਦੇ ਵਿੱਚ ਚਾਅ ਵੀ ਬਹੁਤ ਹੈ, ਉਤਸ਼ਾਹ ਵੀ ਬਹੁਤ ਹੈ। ਇੱਧਰ ਬਜ਼ੁਰਗ ਵੀ ਖੜੇ ਆ, ਇਹਨਾਂ ਨਾਲ ਵੀ ਗੱਲ ਕਰਾਂਗੇ। ਬੀਬੀ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਛਰਬੜ ਤੋਂ, ਜ਼ਿਲ੍ਹਾ ਮੋਹਾਲੀ ਤੋਂ ਆਏ ਹਾਂ ਜੀ।
ਜੀ, ਤਾਂ ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਬੱਚਿਆਂ ਨੂੰ ਸਿਖਾਉਣ ਦੇ ਲਈ ਇਹ ਕੰਮ ਕੀਤਾ ਜਾ ਰਿਹਾ ਹੈ, ਕਿਉਂਕਿ ਕਈ ਵਾਰੀ ਪਰਿਵਾਰਾਂ ਦੇ ਵਿੱਚ ਤਾਂ ਅਸੀਂ ਕਹਾਣੀਆਂ ਸੁਣਾਉਣਾ ਹੀ ਆ ਬੱਚਿਆਂ ਨੂੰ, ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਇੱਥੇ ਆ ਕੇ ਕੀ ਮਹਿਸੂਸ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਬਹੁਤ ਗਰਵ ਮਹਿਸੂਸ ਕਰਦੇ ਹਾਂ ਜੀ।
ਜੀ
ਹਾਂਜੀ, ਇਹ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਮਿਲਦੀ ਹੈ ਜੀ।
ਜੀ ਜੀ
ਆ ਕੇ ਉਤਸ਼ਾਹਿਤ ਹੁੰਦੇ, ਬੱਚਿਆਂ ਨੂੰ ਕੰਪੀਟੀਸ਼ਨ 'ਚ ਭਾਗ ਲੈਣੇ ਦਾ ਮੌਕਾ ਮਿਲਦਾ ਹੈ ਜੀ।
ਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਵੀ ਔਰ ਜਿਹੜੇ ਨਹੀਂ ਆ ਪਾਏ ਸੰਗਤ ਕਿਸੇ ਕਾਰਨਾਂ ਕਰਕੇ?
ਹਾਂਜੀ।
ਬਸ ਜੀ, ਤਾਂ ਤਾਂ ਆਏ ਜੀ, ਮੈਂ ਆਪਣੇ ਪੋਤੇ ਨੂੰ ਸਿਖਾ ਰਹੀ ਹਾਂ ਜੀ।
ਜੀ
ਉਹ ਕਰ ਰਿਹਾ ਜੀ ਕੰਮ, ਸਾਹਿਬਜ਼ਾਦਿਆਂ ਦੀ ਫੋਟੋ ਬਣਾ ਰਿਹਾ ਜੀ।
ਜੀ ਜੀ ਇੱਥੇ ਤਾਂ ਆਏ ਹੋ ਤੁਸੀਂ?
ਹਾਂਜੀ ਹਾਂਜੀ, ਤਾਂ ਆਏ ਜੀ। ਹਾਂਜੀ, ਬੱਚੇ ਨੂੰ ਕੁਛ ਸਹੂਲਤ ਮਿਲੇ, ਪਤਾ ਲੱਗੇ।
ਜੀ, ਤਾਂ ਮਾਪਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ ਕਿ ਜਿਹੜੇ ਜਿਹੜੇ ਬੱਚੇ ਇਸ ਕੰਮ ਦੇ ਲਈ ਆਉਣਗੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਸਕੇ, ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਉਹ ਉਤਸ਼ਾਹ ਵੀ ਬਣਿਆ ਰਹੇ ਔਰ ਸਾਰੇ ਬੱਚੇ ਇਸ ਕੰਮ ਦੇ ਵਿੱਚ ਲੱਗੇ ਰਹਿਣ।
ਹਾਂਜੀ।
ਤਾਂ ਛੋਟੇ ਛੋਟੇ ਬੱਚਿਆਂ ਦੀ ਗਿਣਤੀ ਬਹੁਤ ਇੱਥੇ ਹੋ ਗਈ ਹੈ। ਸਾਡੇ ਖੜੇ ਖੜੇ ਹੀ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਪੇਂਟਿੰਗ ਤਾਂ ਬਣਾ ਹੀ ਰਹੇ ਆ ਤੇ ਨਾਲ ਹੀ ਉਹਨਾਂ ਦੇ ਮਾਪੇ ਇੱਥੇ ਮਾਣ ਮਹਿਸੂਸ ਕਰ ਰਹੇ ਆ ਕਿ ਬਾਲ ਸਹਾਇਤਾ ਕੇਂਦਰ ਆ ਜਿਹੜਾ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਜਿਹੜਾ ਇਸ ਜੋਤੀ ਸਰੂਪ ਗੁਰਦੁਆਰਾ ਤੇ ਨਾਲ ਹੀ ਥੋੜੀ ਦੂਰੀ ਦੇ ਉੱਤੇ ਇਸ ਨੂੰ ਕੈਂਪ ਨੂੰ ਲਗਾਇਆ ਗਿਆ। ਠੰਡਾ ਬੁਰਜ ਤੇ ਜੋਤੀ ਸਰੂਪ ਗੁਰਦੁਆਰੇ ਦੇ ਬਿਲਕੁਲ ਸੈਂਟਰ ਦੇ ਵਿੱਚ ਸਥਾਨ ਪੈਂਦਾ, ਜਿੱਥੇ ਇਹਨਾਂ ਬੱਚਿਆਂ ਦੇ ਲਈ ਇਹ ਕੰਮ ਕੀਤਾ ਜਾ ਰਿਹਾ। ਤਾਂ ਬਾਲ ਸਹਾਇਤਾ ਕੇਂਦਰ ਕਿਵੇਂ ਬੱਚਿਆਂ ਦੀ ਮਦਦ ਤਾਂ ਕਰ ਹੀ ਰਿਹਾ, ਨਾਲ ਹੀ ਜਿਹੜੇ ਬੱਚੇ ਇਸ ਸ਼ਹੀਦੀ ਜੋੜ ਮੇਲ ਦੇ ਵਿੱਚ ਗਵਾਚ ਜਾਂਦੇ ਨੇ, ਕਿਸੇ ਕਾਰਨਾਂ ਕਰਕੇ ਮਾਪਿਆਂ ਤੋਂ ਅਲੱਗ ਹੋ ਜਾਂਦੇ ਨੇ, ਤੇ ਉਹਨਾਂ ਲਈ ਵੀ ਇੱਕ ਚੰਗਾ ਜਿਹੜਾ ਇਹ ਉਪਰਾਲਾ ਮੰਨਿਆ ਜਾ ਰਿਹਾ। ਤਾਂ ਇਸ ਸਹਾਇਤਾ ਕੇਂਦਰ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਆਪਣੇ ਸੁਝਾਅ ਤੇ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Sri Fatehgarh Sahib.